50 ਰੁਪਏ, 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ।
100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ।
ਲਓ ਜੀ, ਜਿਹੜੀ ਬਾਜ਼ਾਰ 'ਚ ਰਹਿੰਦੇ ਹੋ 300 ਰੁਪਏ ਦੀ ਕੁੜਤੀ, Matu Shree Dastar ਬਾਘੇ ਪੁਰਾਣੇ ਆ ਜਾਓ, ਲੈ ਜਾਓ 50 ਰੁਪਏ, 50 ਰੁਪਏ।
ਜਿਹੜੇ 500 ਦਾ ਸੂਟ ਲੈਣੇ, ਲੈ ਜਾਓ 100 ਰੁਪਏ ਦਾ ਬਾਘੇ ਪੁਰਾਣੇ, 100 ਰੁਪਏ ਦਾ। ਰੰਗ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ, 100 ਰੁਪਿਆ।
ਮਿਲਣਾ 4 ਦਿਨ 25 ਜੁਲਾਈ ਤੱਕ ਦਾ
ਉਹ ਰੈਡੀਮੇਡ ਸੂਟ 8-800 ਵਾਲਾ ਲੈ ਜਾਓ 150।
ਰੁਪਏ।
ਚੱਕੋ ਜੀ ਦੁਪੱਟੇ, ਬਾਜ਼ਾਰਾਂ 'ਚ 100 100, 2-200 ਦੁਪੱਟਾ, ਇੱਥੇ 33 ਰੁਪਏ ਦਾ, 33 ਰੁਪਏ ਦਾ, 33 ਰੁਪਏ ਦਾ।
ਲਓ ਜੀ, ਡਬਲ ਬੈੱਡ ਦੀ ਚਾਦਰ ਜਿਹੜੀ ਬਾਜ਼ਾਰ 'ਚ ਲੈਣੀ 1000 ਰੁਪਏ ਦੀ, Matu Shree Dastar ਆ ਜਾਓ, 1000 ਵਾਲੀ ਚਾਦਰ ਸਿਰਫ 250 ਰੁਪਏ 'ਚ ਲੈ ਜਾਓ, ਸਰਾਣੇ ਕਵਰ ਨਾਲ।
ਕਢਾਈ ਵਾਲਾ ਸੂਟ 800 ਦਾ, ਸਮਾਈ 500, 1500 ਦਾ, 1600 ਦਾ ਪੈਂਦਾ, ਪਰ ਅਸੀਂ ਦੇਣਾ 250 ਰੁਪਏ ਦਾ ਕਢਾਈ ਵਾਲਾ ਸੂਟ, 250 ਰੁਪਏ ਦਾ।
ਭੈਣਾਂ ਨੇ ਹੋਰ ਫਾਇਦੇ ਕਰ ਦਿੰਦੇ ਆ। ਤੁਸੀਂ Matu Shree Dastar ਤੇ ਆਉਣਾ, ਸਭ ਤੋਂ ਪਹਿਲਾਂ Bagha Purana ਬੱਸ ਸਟੈਂਡ ਤੇ ਆ ਜਾਓ। ਬੱਸ ਸਟੈਂਡ ਤੋਂ Matu Shree Dastar ਤੇ ਆਉਣ ਦੀ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ। ਇੱਥੇ ਝੂਠ ਨਹੀਂ, ਠੱਗੀ ਨਹੀਂ, ਜਿਸ ਕਰਕੇ ਤੁਸੀਂ ਦੇਖੋ ਚਾਰੇ ਪਾਸੇ ਠਾਠਾਂ ਮਾਰਦਾ ਇਕੱਠ, ਲੋਕ ਦੂਰੋਂ ਦੂਰੋਂ ਆ ਚੁੱਕੇ ਆ। ਲੋਕੀ ਆਪਣੇ ਸਾਰੇ ਹੀ ਸ਼ਹਿਰ 100-100 ਕਿਲੋਮੀਟਰ ਤੋਂ, 200-200 ਕਿਲੋਮੀਟਰ ਤੋਂ ਇੱਥੇ ਆ ਰਹੇ ਆ। ਬਾਜ਼ਾਰਾਂ 'ਚ ਜਾਓਗੇ ਆਹ ਸੂਟ ਤੁਹਾਨੂੰ ਮਿਲਣਾ 4500 ਦਾ, 4000 ਦਾ। ਸਾਡੇ ਕੋਲ ਆ ਜਾਓ, 4500-4500 ਵਾਲੇ ਸੂਟ ਲੈ ਜਾਓ 1800-1800 ਰੁਪਏ ਦੇ ਵਿੱਚ। ਆਹ ਦੇਖ ਲਓ ਜੀ, ਹਰ ਇੱਕ ਤਰ੍ਹਾਂ ਦੀ ਚੀਜ਼, ਇੰਸਟਾਗ੍ਰਾਮ ਵਾਲੇ ਸੂਟ, ਫੇਸਬੁੱਕ ਵਾਲੇ, ਗੂਗਲ ਵਾਲੇ, ਜਿੱਦਾਂ ਦੀ ਵੈਰਾਈਟੀ ਲੈਣੀ ਲੈ ਜਾਓ, ਚਾਹੇ ਤੁਸੀਂ NRI ਹੋ। ਹੁਣ ਤੁਹਾਨੂੰ ਹੋਰ ਪਾਸੇ ਜਾਣ ਦੀ ਲੋੜ ਨਹੀਂ। ਇੱਥੇ ਫਾਇਦਾ ਕੀ ਆ, ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਲਿਖ ਕੇ ਲਾਤਾ। ਜੇ ਤੁਸੀਂ ਲੈਣੇ ਇਦਾਂ ਦੇ ਦਾਜਬਰੀ ਵਾਲੇ ਸੂਟ, ਬਾਜ਼ਾਰ 'ਚ ਜਾਓਗੇ, ਸ਼ੋਰੂਮ 'ਚ ਜਾਓਗੇ, ਦਾਜਬਰੀ ਬਣਨੀ 50,000 ਰੁਪਏ ਦੀ। ਸਾਡੇ ਕੋਲ ਆ ਜਾਓ, 50,000 ਰੁਪਏ ਦੀ ਦਾਜਬਰੀ ਸਿਰਫ 15,000 ਰੁਪਏ 'ਚ ਬਣਾ ਕੇ ਦੇ ਦਿਆਂਗੇ। 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ।
100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ।
ਲਓ ਜੀ, ਜਿਹੜੀ ਬਾਜ਼ਾਰ 'ਚ ਰਹਿੰਦੇ ਹੋ 300 ਰੁਪਏ ਦੀ ਕੁੜਤੀ, Matu Shree Dastar ਬਾਘੇ ਪੁਰਾਣੇ ਆ ਜਾਓ, ਲੈ ਜਾਓ 50 ਰੁਪਏ, 50 ਰੁਪਏ।
ਜਿਹੜੇ 500 ਦਾ ਸੂਟ ਲੈਣੇ, ਲੈ ਜਾਓ 100 ਰੁਪਏ ਦਾ ਬਾਘੇ ਪੁਰਾਣੇ, 100 ਰੁਪਏ ਦਾ। ਰੰਗ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ, 100 ਰੁਪਿਆ।
300 ਵਾਲੀ ਕੁੜਤੀ ਲੈ ਜਾਓ ਸਿਰਫ 50 ਰੁਪਏ ਦੀ। 500 ਵਾਲਾ ਸੂਟ ਲੈ ਜਾਓ ਸਿਰਫ 100 ਰੁਪਏ ਦਾ। 50 ਰੁਪਏ, 100 ਰੁਪਏ, 100 ਰੁਪਏ, 100 ਰੁਪਏ। ਮਿਲਣਾ 4 ਦਿਨ 25 ਜੁਲਾਈ ਤੱਕ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਆ ਜਾਓ, 100-100 ਰੁਪਏ ਦਾ ਸੂਟ ਲੈ ਜਾਓ, 100-100 ਰੁਪਏ ਦਾ।
ਉਹ ਰੈਡੀਮੇਡ ਸੂਟ 8-800 ਵਾਲਾ ਲੈ ਜਾਓ 150, 150, 150, 150।
ਦੇਖੋ ਜੀ, ਜਿਹੜਾ ਬਾਜ਼ਾਰ 'ਚ ਮਿਲਦਾ 800 ਰੁਪਏ ਦਾ ਰੈਡੀਮੇਡ ਪਲਾਜੋ ਸੂਟ, ਸਾਡੇ ਕੋਲੋਂ ਲੈ ਜਾਓ ਸਿਰਫ 150 ਰੁਪਏ 'ਚ। ਜਿਹੜੀ ਸਿਲਾਈ 400-400, 500-500, ਪਰ ਲੈ ਜਾਓ 150 ਰੁਪਏ, 150 ਰੁਪਏ, 150 ਰੁਪਏ।
ਰੰਗ ਡਿਜ਼ਾਈਨ ਕਲਰ ਪਸੰਦ ਦੇ, ਉਹ ਚੱਕੋ ਜੀ, ਕਢਾਈ ਵਾਲਾ ਵੀ ਆ ਗਿਆ। ਕਢਾਈ ਵਾਲਾ ਸੂਟ 800 ਦਾ, ਸਮਾਈ 500, 1500 ਦਾ, 1600 ਦਾ ਪੈਂਦਾ, ਪਰ ਅਸੀਂ ਦੇਣਾ 250 ਰੁਪਏ ਦਾ ਕਢਾਈ ਵਾਲਾ ਸੂਟ, 250 ਰੁਪਏ ਦਾ।
ਆਹ ਦੇਖੋ ਜੀ, ਨਾਇਰਾ ਕੱਟ ਸੂਟ ਦੇ ਰਹੇ ਆ, ਫਰੰਟ ਬਹੁਤ ਸੋਹਣਾ ਹੈਵੀ ਦੇ ਰਹੇ ਆ, ਕੱਪੜਾ ਵੀ ਸੋਹਣਾ, ਪਾਉਣ ਵਾਲੀ ਚੀਜ਼। 500 ਦੇ ਦੋ, 250 ਰੁਪਏ, 250 ਰੁਪਏ ਲੈ ਜਾਓ, 250 250 ਚ। ਦੇਖੋ ਜੀ, ਥੱਲੇ ਵੀ ਕਢਾਈ, ਡਿਜ਼ਾਈਨਰ ਪੀਸ ਦੇ ਰਹੇ ਆ। 250 ਰੁਪਏ, 250 ਰੁਪਏ, 250 ਰੁਪਏ।
ਚੱਕੋ ਜੀ ਦੁਪੱਟੇ, ਬਾਜ਼ਾਰਾਂ 'ਚ 100 100 200 200 ਦੁਪੱਟਾ, ਇੱਥੇ 33 ਰੁਪਏ ਦਾ, 33 ਰੁਪਏ ਦਾ, 33 ਰੁਪਏ ਦਾ। ਮਤਲਬ 100 ਦੇ ਇੱਕ ਨਹੀਂ, ਦੋ ਨਹੀਂ, ਤਿੰਨ ਦੁਪੱਟੇ 100 ਰੁਪਏ ਦੇ, ਤਿੰਨ ਦੁਪੱਟੇ ਰੰਗਦਾਰ 100 ਰੁਪਏ, ਤਿੰਨ ਦੁਪੱਟੇ।
ਜਿਹੜਾ ਬਾਜ਼ਾਰ 'ਚ ਰਹਿੰਦੇ ਹੋ 2-200 ਰੁਪਏ ਦੁਪੱਟਾ, Matu Shree Dastar ਆ ਜਾਓ, 200 ਰੁਪਏ ਦੁਪੱਟਾ ਸਿਰਫ 33 ਰੁਪਏ 'ਚ ਲੈ ਜਾਓ। ਲਓ ਜੀ, ਡਬਲ ਬੈੱਡ ਦੀ ਚਾਦਰ ਜਿਹੜੀ ਬਾਜ਼ਾਰ 'ਚ ਲੈਣੀ 1000 ਰੁਪਏ ਦੀ, Matu Shree Dastar ਆ ਜਾਓ, 1000 ਵਾਲੀ ਚਾਦਰ ਸਿਰਫ 250 ਰੁਪਏ 'ਚ ਲੈ ਜਾਓ। ਸਰਾਣੇ ਕਵਰ ਨਾਲ ਰੰਗ 'ਚ ਬਹੁਤ ਦਵਾਂਗੇ, 1000 ਦੀਆਂ ਚਾਰ, 250 ਰੁਪਏ ਜੀ, 250 ਰੁਪਏ, 250 ਰੁਪਏ 'ਚ ਲੈ ਜਾਓ ਬੈੱਡ ਸ਼ੀਟ।
ਚੱਕੋ ਜੀ ਦਾਜ ਵਰੀਆਂ ਵਾਲੇ ਸੂਟ, ਕਢਾਈਆਂ ਵਾਲੇ ਸੂਟ, ਆ ਜਿਓ ਹੁਣ ਆ ਗਈ ਵਰੀ ਦੀ, ਉਹ ਵਿਆਹ ਸ਼ਾਦੀਆਂ ਦੇ ਸਾਹੇ ਹੋ ਗਏ ਖੁੱਲ ਗਏ। ਚੱਕੋ ਜੀ 1000 ਵਾਲਾ ਸੂਟ 500 ਦਾ, 500 ਦਾ, 500 ਦਾ।
ਲਓ ਜੀ, ਰੱਖੜੀ ਦੇ ਤਿਉਹਾਰ ਤੇ ਲਾਤੀ ਸੁਪਰ ਬੰਪਰ ਸੇਲ। ਜਿਹੜਾ ਤੁਸੀਂ ਬਾਜ਼ਾਰ 'ਚ ਜਾ ਕੇ ਲੈਣਾ 20,000 ਦਾ ਕੱਪੜਾ, ਸਾਡੇ ਕੋਲ ਆ ਜਾਓ, 20,000 ਵਾਲਾ ਕੱਪੜਾ ਸਿਰਫ 8000 'ਚ ਲੈ ਜਾਓ, 8000 'ਚ। ਜੇ ਤੁਸੀਂ ਲੈਣੇ ਇਦਾਂ ਦੇ ਦਾਜਬਰੀ ਵਾਲੇ ਸੂਟ, ਬਾਜ਼ਾਰ 'ਚ ਜਾਓਗੇ, ਸ਼ੋਰੂਮ 'ਚ ਜਾਓਗੇ, ਦਾਜਬਰੀ ਬਣਨੀ 50,000 ਰੁਪਏ ਦੀ, ਸਾਡੇ ਕੋਲ ਆ ਜਾਓ, 50,000 ਰੁਪਏ ਦੀ ਦਾਜਬਰੀ ਸਿਰਫ 15,000 ਰੁਪਏ 'ਚ ਬਣਾ ਕੇ ਦੇ ਦਿਆਂਗੇ। 50,000 ਰੁਪਏ ਦੀ ਦਾਜਬਰੀ ਸਿਰਫ 15,000 'ਚ ਦੇ ਦਿਆਂਗੇ, ਗਰੰਟੀ ਠੋਕ ਕੇ ਦੇ ਰਹੇ ਹਾਂ।
ਦੇਖੋ ਜੀ ਨੈਚੁਰਲ ਕਰੇਪ ਦੇ ਬੇਸ ਪਿਓਰ ਦੇ ਚਨੌਣ ਦੇ ਦੁਪੱਟੇ ਕਢਾਈ ਵਾਲੇ, ਆਹ ਚੈੱਕ ਕਰੋ ਵਰਕ ਸ਼ਾਨਦਾਰ। ਇਹੋ ਜਿਹੇ ਕਰੇਪ ਦੇ ਸੂਟ 15 1500 2 2000, ਪਰ ਸਾਡੇ ਕੋਲ ਲੈ ਜਾਓ 800 ਰੁਪਏ ਦੇ ਵਿੱਚ। ਡਿਜ਼ਾਈਨ ਚੈੱਕ ਕਰੀ ਚੱਲੋ, ਵਰਕ ਹੈਂਡ ਵਰਕ ਹੋਇਆ, ਕਲਰ ਚੈੱਕ ਕਰੀ ਚੱਲੋ। ਮੈਂ ਕਹਿੰਦਾ ਮੂੰਹੋਂ ਬੋਲਣਗੇ ਸੂਟ, ਡਿਜ਼ਾਈਨਾਂ 'ਚ ਕਮੀ ਕੋਈ ਨਹੀਂ ਰੱਖੀ। ਦੁਪੱਟੇ 4 ਸੈਟਡ ਨੇਰੀਆ ਲੈ ਲਾਂਗੇ ਐਕਤੀ, ਦਾਜ ਵਰੀ 'ਚ ਹੋਣ ਨਹੀਂ ਦੇਣੀ ਆਪਾਂ ਕਿਸੇ ਦੀ ਵੀ ਲੁੱਟ ਭਾਜੀ।
ਬਾਰ-ਬਾਰ ਚੇਤੇ ਕਰਾ ਰਹੇ ਆ, ਸਿਰਫ 4 ਦਿਨ 25 ਜੁਲਾਈ ਤੱਕ ਆ ਜਾਓ। 25 ਜੁਲਾਈ ਤੱਕ Matu Shree Dastar ਦੇ ਵੱਡੇ ਫਾਇਦੇ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਬਹੁਤ ਵੱਡੇ ਫਾਇਦੇ। ਸੇਲ ਚੱਲ ਰਹੀ ਆ, ਜਿੱਥੇ ਤੁਹਾਨੂੰ ਮੇਰੇ ਕੌਡੀਆਂ ਦੇ ਭਾਅ ਕੱਪੜਾ। ਬਾਜ਼ਾਰਾਂ 'ਚ ਜਾਓਗੇ ਆਹ ਸੂਟ ਤੁਹਾਨੂੰ ਮਿਲਣਾ 4500 ਦਾ, 4000 ਦਾ, ਸਾਡੇ ਕੋਲ ਆ ਜਾਓ, 45 4500 ਵਾਲੇ ਸੂਟ ਲੈ ਜਾਓ 18 1800 ਰੁਪਏ ਦੇ ਵਿੱਚ। ਆਹ ਦੇਖੋ ਡਿਜ਼ਾਈਨਰ ਪੀਸ, ਚੰਮ ਚੰਮ ਕਰਦੇ ਸੂਟ, ਟੌਪ ਦੀਆਂ ਚੀਜ਼ਾਂ, ਦੁਪੱਟਿਆਂ ਦੇ ਵੀ ਦੇਖੋ ਫੁੱਲ ਕਢਾਈ। ਬਾਜ਼ਾਰ ਦਾ ਰੇਟ 4000, ਸਾਡਾ ਰੇਟ ਸਿਰਫ 2000 ਰੁਪਈਆ। ਆ ਵੀ ਤੁਸੀਂ ਚੈੱਕ ਕਰ ਲਓ। ਮਤਲਬ ਵਿਆਹਾਂ ਸ਼ਾਦੀਆਂ ਦੇ ਕੱਪੜਿਆਂ 'ਚ ਤਾਂ ਸਾਡੀ ਅਸੀਂ ਟੌਰ ਕੱਢ ਦਿਆਂਗੇ, ਰੇਟ ਦੇਵਾਂਗੇ ਮਿੱਟੀ ਦੇ ਭਾਅ। ਡਿਜ਼ਾਈਨਿੰਗ ਬਹੁਤ ਆ, ਵੈਰਾਈਟੀ ਬਹੁਤ ਆ। ਚੈਲੰਜ ਇਹ ਆ, ਪੰਜਾਬ ਦੇ ਜਿਹੜੇ ਮਰਜ਼ੀ ਦੁਕਾਨ ਸ਼ੋਰੂਮ ਚਲ ਜਾਓ, ਤੁਹਾਡੀਆਂ ਲੁੱਟਾਂ ਹੋਣੀਆਂ। Matu Shree Dastar ਸਿਰਫ 10-10 ਰੁਪਏ, 20-20 ਰੁਪਏ, 50-50 ਰੁਪਏ ਮਾਰਜਨ ਦੇ ਕੱਪੜਾ ਵੇਚ ਰਿਹਾ। ਚਾਹੇ ਤੁਸੀਂ ਫੋਟੋ ਵਾਲੇ ਸੂਟ ਲੈਣੇ ਆ, ਚਾਹੇ ਤੁਸੀਂ ਬੁਟੀਕਾਂ ਵਾਲੇ ਪੀਸ ਲੈਣੇ ਆ, ਆਹ ਦੇਖ ਲਓ ਜੀ, ਹਰ ਇੱਕ ਤਰ੍ਹਾਂ ਦੀ ਚੀਜ਼, ਇੰਸਟਾਗ੍ਰਾਮ ਵਾਲੇ ਸੂਟ, ਫੇਸਬੁੱਕ ਵਾਲੇ, ਗੂਗਲ ਵਾਲੇ, ਜਿੱਦਾਂ ਦੀ ਵੈਰਾਈਟੀ ਲੈਣੀ ਲੈ ਜਾਓ। ਚਾਹੇ ਤੁਸੀਂ NRI ਹੋ, ਹੁਣ ਤੁਹਾਨੂੰ ਹੋਰ ਪਾਸੇ ਜਾਣ ਦੀ ਲੋੜ ਨਹੀਂ। ਇੱਥੇ ਫਾਇਦਾ ਕੀ ਆ, ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਲਿਖ ਕੇ ਲਾਤਾ। ਇੱਥੇ ਝੂਠ ਨਹੀਂ, ਠੱਗੀ ਨਹੀਂ, ਜਿਸ ਕਰਕੇ ਤੁਸੀਂ ਦੇਖੋ ਚਾਰੇ ਪਾਸੇ ਠਾਠਾਂ ਮਾਰਦਾ ਇਕੱਠ, ਲੋਕ ਦੂਰੋਂ ਦੂਰੋਂ ਆ ਚੁੱਕੇ ਆ।
ਲੋਕੀ ਆਪਣੇ ਸਾਰੇ ਹੀ ਸ਼ਹਿਰ 100-100 ਕਿਲੋਮੀਟਰ ਤੋਂ, 200-200 ਕਿਲੋਮੀਟਰ ਤੋਂ ਇੱਥੇ ਆ ਰਹੇ ਆ। ਲੋਕ ਪੰਜਾਬ ਸਾਰਾ ਆ ਰਿਹਾ, ਹਰਿਆਣਾ ਆ ਰਿਹਾ, ਰਾਜਸਥਾਨ ਆ ਰਿਹਾ, ਜੰਮੂ ਕਸ਼ਮੀਰ ਆ ਰਿਹਾ, ਓਏ ਹਿਮਾਚਲ ਪ੍ਰਦੇਸ਼ ਤੋਂ ਵੀ ਲੋਕੀ ਆ ਰਹੇ। ਕਰਕੇ ਲੋਕਾਂ ਨੂੰ ਪਤਾ ਵੀ ਸਾਡਾ ਫਾਇਦਾ 50,000 ਵਾਲਾ ਕੱਪੜਾ ਨੂੰ 15,000 ਚ ਮਿਲਣਾ, 1 ਲੱਖ ਵਾਲੀ ਦਾਜਬਰੀ ਜਿਹੜੀ ਭਾਰੇ ਸੂਟਾਂ ਦੀ 30,000 ਚ ਮਿਲਣੀ ਆ, ਜਿਹੜਾ ਰੱਖੜੀ ਦੇ ਉੱਤੇ ਦੇਣ ਲੈਣ ਲਈ ਕੱਪੜਾ ਲੈਣਾ ਬਾਜ਼ਾਰ 'ਚ 20,000 ਦਾ, ਇੱਥੇ 8,000 ਦਾ ਮਿਲਣਾ।
ਚੱਕੋ ਜੀ, ਬਟੀਕ ਵਾਲੇ ਪੀਸ, ਫੋਟੋ ਵਾਲੇ ਪੀਸ ਆ ਗਿਆ, ਦੁਪੱਟੇ ਹੈਂਡ ਵਰਕ ਦੇ ਨਾਲ। ਰੱਖੜੀ ਤੇ ਭੈਣਾਂ ਲਈ ਬਹੁਤ ਭਾਰੀ ਆਫਰ, ਬਹੁਤ ਜ਼ਿਆਦਾ ਭਾਰੀ। 2000 ਵਾਲਾ ਸੂਟ ਸਿਰਫ ਸਿਰਫ 850 'ਚ। ਡਿਜ਼ਾਈਨ ਦੇਖੀ ਚੱਲੋ, ਫੋਟੋਆਂ ਦੇਖੀ ਚੱਲੋ, 850 ਰੁਪਏ ਇੱਕੋ ਹੀ ਰੇਟ। ਚੱਕੋ ਜੀ, 3-3000, 35-3500 ਵਾਲੇ 850-800। ਦੁਪੱਟੇ ਦੇਖੋ ਜੀ, ਪਹੁੰਚਿਆਂ ਦੇ ਕੰਮ ਦੇਖੋ, ਬਾਜੂ ਦੇ ਕੰਮ ਦੇਖੋ, ਡਿਜ਼ਾਈਨਰ ਪੀਸ, ਸੋਲੋ ਪੀਸ ਭਾਜੀ, ਸੋਲੋ। ਚੱਕੋ ਬਟੀਕ ਵਾਲੇ ਪੀਸ 850 ਰੇਟ ਲੈ ਕੇ ਲਾਤਾ। ਡਿਜ਼ਾਈਨ ਇੱਕ ਤੋਂ ਇੱਕ, ਚੋਟੀ ਤੋਂ ਚੋਟੀ ਡਿਜ਼ਾਈਨ। ਹੁਣ ਨਹੀਂ ਹੋਣਾ ਮੁਕਾਬਲਾ Matu Shree Dastar ਦਾ। 850 ਦਾ ਭੈਣਾਂ ਵਾਲੀ ਸੂਟ ਲਾਤੇ, ਡਿਜ਼ਾਈਨ ਇੱਕ ਤੋਂ ਇੱਕ, ਬਟੀਕ ਪੀਸ। ਆਹੀ ਦੁਕਾਨਾਂ ਦੇ 25-2500, 3-3000 ਦਾ, ਪਰ ਸਾਡੇ ਕੋਲੇ 850 ਰੁਪਏ ਦਾ।
ਦੇਖੋ ਜੀ, ਭੈਣਾਂ ਦੇ ਹੋਰ ਫਾਇਦੇ ਕਰ ਦਿੰਦੇ ਆ। ਤੁਸੀਂ Matu Shree Dastar ਤੇ ਆਉਣਾ, ਸਭ ਤੋਂ ਪਹਿਲਾਂ ਬਾਘਾ ਪੁਰਾਣਾ ਬੱਸ ਸਟੈਂਡ ਤੇ ਆ ਜਾਓ। ਬੱਸ ਸਟੈਂਡ ਤੋਂ Matu Shree Dastar ਤੇ ਆਉਣ ਦੀ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ। ਤੁਸੀਂ ਬੱਸ 'ਚ ਬੈਠ ਕੇ ਆ ਜਾਓ ਬਾਘਾ ਪੁਰਾਣਾ, ਬਾਘਾ ਪੁਰਾਣਾ ਬੱਸ ਸਟੈਂਡ ਤੋਂ ਸਟੋਰ ਤੱਕ ਆਉਂਗੇ ਤਾਂ ਰਿਕਸ਼ੇ ਦੇ ਵਿੱਚ ਤੁਸੀਂ ਫ੍ਰੀ ਬੈਠ ਕੇ ਆਉਣਾ, ਰਿਕਸ਼ੇ ਵਾਲੇ ਨੂੰ 1 ਰੁਪਈਆ ਵੀ ਨਹੀਂ ਦੇਣਾ। ਦੇਖੋ, ਅਸੀਂ ਕੱਪੜਾ ਵੀ ਸਸਤਾ ਦੇਈ ਜਾਂਦੇ ਆ, ਕੁਆਲਿਟੀ ਵਧੀਆ ਦੇ ਰਹੇ ਆ, ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਕਰਤੀ ਆ। ਮਤਲਬ ਸਾਰੇ ਪਾਸੇ ਘੁੰਮ ਘੁਮਾ ਕੇ ਤੁਹਾਡੇ ਵੱਡੇ ਫਾਇਦੇ ਹੋ ਰਹੇ ਆ। 100 ਰੁਪਏ ਦਾ ਸੂਟ ਕੋਈ ਦਿੰਦਾ ਨਹੀਂ ਦਿੰਦਾ, 50 ਰੁਪਏ ਦੀ ਕੁੜਤੀ ਕੋਈ ਦਿੰਦਾ ਨਹੀਂ ਦਿੰਦਾ, ਉਹ 33 ਰੁਪਏ ਦਾ ਦੁਪੱਟਾ ਕੋਈ ਦਿੰਦਾ ਨਹੀਂ ਦਿੰਦਾ। ਇਹ ਚੀਜ਼ਾਂ ਸਿਰਫ Matu Shree Dastar ਤੇ, ਜਿੱਥੇ 2-2000 ਵਾਲੇ ਸੂਟ ਤੁਹਾਨੂੰ 850 ਚ ਦੇ ਰਹੇ ਆ। ਛੇਤੀ ਆ ਜਾਓ, ਹੋਰ ਪਾਸੇ ਨਾ ਜਾਓ। ਨੋਟ ਕਰ ਲਓ ਤਰੀਕਾਂ, 4 ਦਿਨ 25 ਜੁਲਾਈ ਤੱਕ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Bagha Purana.